ਕੌਡੀ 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 ਕੌਡੀ।
ਮਾਝੇ ਦਾ ਮੱਲ ਫਰੰਦੀਪੁਰੀਏ ਗੋਪੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਮਾਝੇ ਵਾਲਿਓ ਇੱਕ ਵਾਰੀ।
ਓਏ ਇੱਕ ਵਾਰੀ ਮਾਝੇ ਵਾਲਾ ਮਝੈਲ ਫਰੰਦੀਪੁਰ ਦਾ ਗੋਪੀ ਢੋਲ ਧਮਾਕਿਆਂ ਦੇ ਨਾਲ। ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਫਰੰਦੀਪੁਰ ਦਾ ਗੋਪੀ ਹਿਮਾਲਿਆ ਪਰਬਤ ਧੰਨ ਧੰਨ ਬਾਬਾ ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ। ਬੇਨਤੀ ਆ ਹੁਣ ਗਰਾਊਂਡ ਜਿਹੜੀ ਆਪਾਂ ਕਲੀਅਰ ਕਰ ਦਈਏ, ਸਾਰਿਆਂ ਦਾ ਧੰਨਵਾਦ ਹੋਵੇਗਾ। ਮੈਂ ਬੇਨਤੀ ਕਰਾਂਗਾ ਪ੍ਰਬੰਧਕ ਵੀਰ ਜਿਹੜੇ ਛਬੀਲ ਤੇ ਜੋੜਾ ਘਰ ਤੇ ਸੇਵਾਵਾਂ ਨਿਭਾਉਂਦੇ ਨੇ, ਅੱਜ ਦੇ ਕਬੱਡੀ ਕੱਪ ਲਈ ਬਹੁਤ ਵੱਡੇ ਸਹਿਯੋਗ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਆਹ ਦਸ ਪੰਦਰਾਂ ਮਿੰਟ ਹੁਣ ਗਰਾਊਂਡ ਕਲੀਅਰ ਕਰਾ ਦਿਓ ਤੇ ਤੁਹਾਡਾ ਬਹੁਤ ਧੰਨਵਾਦ ਹੋਵੇਗਾ। ਸਾਰੇ ਵੀਰ ਆਪਣੀ ਜ਼ਿੰਮੇਵਾਰੀ ਸਾਂਭ ਲਿਓ, ਜਿਹੜੇ ਵੀਰ ਦੀ ਕੋਈ ਡਿਊਟੀ ਨਹੀਂ
ਹੈ ਕਿ ਉਹ ਗਰਾਊਂਡ ਜਿਹੜੀ ਜ਼ਰੂਰ ਕਲੀਅਰ ਕਰ ਦੇਵੇਗਾ। ਬੇਨਤੀ ਹੈ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ, ਆਓ ਯਾਰ ਦੌੜ ਕੇ ਕਿੱਥੇ ਰਹਿ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਵੀਰਾਂ ਨੂੰ ਬੇਨਤੀ ਹੈ ਜੀ, ਗੁੱਸਾ ਕੋਈ ਨਾ ਕਰੇ, ਗਰਾਊਂਡ ਕਲੀਅਰ ਕਰੀਏ ਆਪਾਂ, ਕਿਉਂਕਿ ਪ੍ਰਬੰਧਕਾਂ ਨੇ ਤੁਹਾਡੀ ਮਾਇਆ ਆ ਜਿਹੜੀ ਇਹ ਇਹ ਲਾਈ ਆ, ਤੁਹਾਡੀ ਮਾਇਆ ਕਿਸੇ ਸਖਾਰ ਤੇ ਲੱਗੇ, ਕਿਉਂਕਿ ਗਰਾਊਂਡ ਕਲੀਅਰ ਕਰੀਏ ਆਪਾਂ। ਜੇ ਕਲੀਅਰ ਹੋਊਗੀ ਤੇ ਫੇਰ ਹੀ ਆਨੰਦ ਆ ਮੈਚਾਂ ਦਾ। ਤੇ ਬਾਕੀ ਇੱਕ ਗੱਲ ਹੋਲ, ਰਾਣੇ ਵੰਝ ਜੀ ਦਾ ਮੈਂ ਅੱਜ ਰਾਤੀ ਇੰਟਰਵਿਊ ਨਵੀਂ ਪਈ ਆ, ਉਹਦੇ ਵਿੱਚ ਉਹ ਬੋਲਣ ਦੇ, ਉਹਨਾਂ ਨੇ ਪੁੱਛਿਆ ਵੀ ਤੁਹਾਡੀ ਤੁਹਾਡੇ ਤੋਂ ਬਾਅਦ ਕੋਈ ਹੈਗਾ ਵੀ ਤੁਹਾਨੂੰ ਲੱਗਦਾ? ਆਂਦੇ ਵੀ ਗੋਪੀ ਫਰੰਦੀਪੁਰੀਏ ਨੇ ਮੇਰੇ ਵਾਲੀ ਸੀਟ ਸਾਂਭੀ ਆ। ਉਹ ਇੰਟਰਵਿਊ ਜ਼ਰੂਰ ਸੁਣਿਓ, ਅਦਬੀ ਮਜਲਸ ਤੇ ਆ, ਕੱਲ ਹੀ ਪਾਈ ਹੈ ਜੇ ਰਾਣੇ ਵੰਝ ਦੀ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਏਕਮ ਪ੍ਰਤਾਪਪੁਰੀ, ਏਕਮ ਵੀ ਆ ਗਿਆ ਪ੍ਰਤਾਪਪੁਰੀ, ਕਿਉਂਕਿ ਸ਼ੁਰੂਆਤ ਹੋ ਗਈ ਹੈ। ਮਾਝੇ ਵਾਲਿਓ ਕਿਸ਼ਨਗੜੀਏ ਗੁਰਦਿੱਤ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਅੱਜ ਦੇ ਮੇਲੇ ਤੇ। ਉਹ ਟਾਰਜਨ ਵੀ ਪੁੱਜ ਗਿਆ ਨਾਲ, ਦੇਖਦਾ ਜੱਪ ਖਡੂਰ ਸਾਹਿਬ ਵਾਲਾ ਆ।
ਕਿਸ਼ਨਗੜੀਆ ਗੁਰਦਿੱਤ ਤੁਰਿਆ ਆਉਂਦਾ ਹੈ, ਕੈਨੇਡਾ ਦੇ ਵਿੱਚ ਵੀ ਧੁੰਮ ਹੈ, ਖਡੂਰ ਸਾਹਿਬ ਵਾਲਾ ਜੱਪ ਹੈ, ਕਾਲਵਾ ਦਾ ਹਰਪਾਲ ਹੈ, ਭੋਲੇ ਕੇ ਪਿੰਡ ਦਾ ਫੌਜੀ ਹੈ ਤੇ ਨਾਲ ਹੀ ਛੋਟਾ ਮਹਿੰਦੀ ਮਿਆਦੀਆਂ ਕਲਾਂ ਵਾਲਾ ਆ ਦੁਨੀਆ ਦੇ ਟੌਪ ਦੇ ਮੱਲ ਆ ਗਿਆ ਹੈ ਖੇਡ ਦੇ ਮੈਦਾਨ ਦੇ ਵਿੱਚ। ਹੁਣ ਕੁਝ ਦੀ ਯਾਦਗਾਰੀ ਤਸਵੀਰਾਂ ਤੋਂ ਬਾਅਦ ਆਪਾਂ ਜਿਹੜੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।